Basant Panchmi ਦੇ ਤਿਉਹਾਰ ਨੂੰ ਲੈ ਕੇ ਲੋਕਾਂ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ ਅਤੇ ਬਾਜ਼ਾਰਾਂ ਵਿੱਚ ਇਸ ਵਾਰ ਪਤੰਗਾਂ ਦੀਆਂ ਕਈ ਕਿਸਮਾਂ ਦੇਖਣ ਨੂੰ ਮਿਲ ਰਹੀਆਂ ਹਨ। ਵੱਖ-ਵੱਖ ਨੌਜਵਾਨਾਂ ਲਈ ਦੇਸ਼ ਭਗਤੀ ਅਤੇ ਜਜ਼ਬੇ ਤੇ ਪਿਆਰ ਭਰੇ ਸੁਨੇਹੇ ਵਾਲੀਆਂ ਪਤੰਗਾਂ ਬਾਜ਼ਾਰਾਂ ਵਿੱਚ ਵੇਖਣ ਨੂੰ ਮਿਲ ਰਹੀਆਂ ਹਨ। ਵਪਾਰੀ ਵੀ ਖੁਸ਼ ਨਜ਼ਰ ਆ ਰਹੇ ਹਨ, ਉਹਨਾਂ ਦੇ ਚਿਹਰਿਆਂ ਤੇ ਰੌਣਕ ਨਜ਼ਰ ਆ ਰਹੀ ਹੈ। ਵਪਾਰੀਆਂ ਦਾ ਕਹਿਣਾ ਹੈ ਕਿ ਇਸ ਵਾਰ ਚੰਗਾ ਕਾਰੋਬਾਰ ਹੋ ਰਿਹਾ ਹੈ। ਲੋਕ ਇਸ ਤਿਉਹਾਰ ਨੂੰ ਧੂਮਧਾਮ ਨਾਲ ਮਨਾਉਣ ਲਈ ਭਾਰੀ ਖਰੀਦਦਾਰੀ ਵੀ ਕਰ ਰਹੇ ਹਨ ਅਤੇ ਸਾਡੇ ਵੱਲੋਂ ਲੋਕਾਂ ਨੂੰ China Dor ਦੇ ਖਿਲਾਫ ਸਮਝਾਇਆ ਜਾ ਰਿਹਾ ਹੈ ਅਤੇ ਲੋਕਾਂ ਨੂੰ ਜਾਗਰੂਕ ਵੀ ਕੀਤਾ ਜਾ ਰਿਹਾ ਹੈ, ਜਦਕਿ ਉਹ China Dor ਦੀ ਮੰਗ ਨਹੀਂ ਕਰ ਰਹੇ ਹਨ। ਪੁਲਿਸ ਪ੍ਰਸ਼ਾਸਨ ਦੀ ਸਖਤੀ ਕਾਰਨ ਬਰਨਾਲਾ ਵਿੱਚ ਨਹੀਂ ਵਿਕ ਰਹੀਆਂ ਹਨ China Dor.
ਦੇਖੋ ਜੀ, ਇਸ ਵਾਰੀ ਫੁੱਲ ਤਿਆਰੀ ਹੈ, ਸਾਡੀ ਵੀ ਫੁੱਲ ਤਿਆਰੀ ਹੈ, ਪਰ ਬੱਚਿਆਂ ਦੀ ਵੀ ਫੁੱਲ ਤਿਆਰੀ ਹੈ। ਹਰ ਇੱਕ ਵੱਡੇ ਛੋਟੇ ਨੂੰ ਉਤਸ਼ਾਹ ਹੈ। ਇੱਕ ਤਾਂ ਦਿਨ ਸੰਡੇ ਆ ਗਿਆ, ਸੰਡੇ ਕਰਕੇ ਛੁੱਟੀ ਦਾ ਦਿਨ ਹੈ ਹੈ ਹਰ ਇੱਕ ਦੇ ਵਿੱਚ ਬੱਚਿਆਂ ਦੇ ਵਿੱਚ ਸਾਰਾ ਉਤਸ਼ਾਹ ਹੈ। ਡੋਰ ਪਤੰਗ ਦੀ ਖਰੀਦਦਾਰੀ ਬਹੁਤ ਵਧੀਆ ਹੋ ਰਹੀ ਹੈ। ਸਾਨੂੰ ਵੀ ਉਮੀਦ ਹੈ ਇਸ ਵਾਰੀ ਸੀਜ਼ਨ ਬਹੁਤ ਵਧੀਆ ਲੱਗੂਗਾ, ਕਿਉਂਕਿ ਪਤੰਗਾਂ ਦੀ ਬਹੁਤ ਹੀ ਡਿਮਾਂਡ ਹੈ। ਪਤੰਗ ਪਿੱਛੋਂ ਸ਼ੋਰਟੇਜ ਹੈ, ਪਰ ਵਿਕ ਬਹੁਤ ਰਿਹਾ ਹੈ ਪਤੰਗ ਵੀ। ਸਾਨੂੰ ਉਮੀਦ ਹੈ ਵੀ ਬਹੁਤ ਵਧੀਆ ਰਹੂਗਾ ਸੀਜ਼ਨ। ਇਹਦੇ 'ਤੇ ਰੋਕਥਾਮ ਹੋਣੀ ਚਾਹੀਦੀ, ਬਿਲਕੁਲ ਰੋਕਥਾਮ ਹੋਣੀ ਚਾਹੀਦੀ ਹੈ। ਅਸੀਂ ਤਾਂ ਇਹੀ ਸੰਦੇਸ਼ਾ ਦਿੰਦੇ ਹਾਂ, ਬੱਚੇ, ਕੋਈ ਬੱਚਾ ਹੈ, ਵੱਡਾ ਹੈ, ਉਹਨੂੰ ਕਹਿੰਦੇ ਚਾਈਨਾ ਦੀ ਡੋਰ ਨਾ ਵਰਤੋ, ਇਹਦੇ ਨਾਲ ਬਹੁਤ ਹੀ ਨੁਕਸਾਨ ਨੇ। ਅਸੀਂ ਅੱਜ ਤੱਕ ਚਾਈਨਾ ਦੇ ਜਦੋਂ ਦੀ ਰੋਕ ਹੋਈ ਹੈ, ਅਸੀਂ ਮੁੜ ਕੇ ਚਾਈਨਾ ਨੂੰ ਹੱਥ ਵੀ ਨਹੀਂ ਲਾਇਆ, ਨਾ ਅਸੀਂ ਵੇਚੀ ਕਦੇ ਅੱਜ ਤੱਕ। ਅਸੀਂ ਕਹਿੰਦੇ ਧਾਗਾ ਵੇਚੋ, ਇਹ ਧਾਗੇ ਨਾਲ ਜਿਹੜਾ ਇੰਜੋਏ ਕਰੋ। ਅਸੀਂ ਧਾਗਾ ਹੀ ਵੇਚ ਰਹੇ ਹਾਂ, ਲੋਕ ਖਰੀਦ ਵੀ ਰਹੇ ਨੇ। ਲੋਕ ਅਵੇਅਰ ਬਹੁਤ ਹੋ ਗਏ, ਲੋਕਾਂ ਨੂੰ ਪਤਾ ਲੱਗਦਾ ਵੀ ਇਹਦੇ ਜਾਨੀ ਮਾਨੀ ਨੁਕਸਾਨ ਦਾ, ਇਸ ਕਰਕੇ ਲੋਕ ਜ਼ਿਆਦਾ ਅਵੇਅਰ ਹੋ ਗਏ। ਹੁਣ ਬਹੁਤ ਘੱਟ ਗਿਆ, ਧਾਗਾ ਹੀ ਜ਼ਿਆਦਾ ਵਿਕ ਰਿਹਾ।
ਔਰ ਪਤੰਗ ਦੇ ਇਹਦੇ ਡਿਜ਼ਾਈਨ ਰੰਗਾ ਰੰਗ ਬਹੁਤ ਵਧੀਆ ਰੰਗ ਆ ਰਹੇ ਨੇ ਪਤੰਗ, ਵਧੀਆ ਸੇਲ ਹੋ ਰਹੀ ਆ, ਵਧੀਆ ਵਿਕਰੀ ਹੋ ਰਹੀ ਆ। ਬੱਚਿਆਂ ਦਾ ਰੁਝਾਨ ਬਹੁਤ ਵਧੀਆ, ਮਾਂ ਬਾਪ ਵੀ ਸਮਝਣ ਲੱਗੇ, ਬੱਚੇ ਵੀ ਸਮਝਣ ਲੱਗੇ, ਸਕੂਲਾਂ 'ਚ ਵੀ ਸਮਝਣ ਲੱਗੇ। ਸਕੂਲਾਂ ਦੇ ਵਿੱਚ ਹੁਣ ਹਰੇਕ ਦੇ ਵਿੱਚ ਕਹਿ ਰਹੇ ਨੇ ਵੀ ਆਪਾਂ China Dor ਨਹੀਂ ਵਰਤਣੀ। ਵਧੀਆ ਗੱਲ ਆ, ਅਗਰ China Dor ਦੇ ਬਾਈਕਾਟ ਹੁੰਦਾ ਤਾਂ ਬਹੁਤ ਵਧੀਆ ਗੱਲ ਆ ਜੀ। ਪ੍ਰਸ਼ਾਸਨ ਨੇ ਵੀ ਬਹੁਤ ਵਧੀਆ ਸਾਥ ਦਿੱਤਾ ਐਤਕੀ।
ਪਰ ਐਂ ਵੀ ਬਸੰਤ ਦਾ ਕੰਮ ਐ ਵੀ ਐਤਵਾਰ ਕਰਕੇ ਵਧੀਆ ਲੱਗ ਜੂਗਾ ਵੀ ਦਿਨ ਹੈ।
ਕਿੰਨੀ ਕੁ ਤਿਆਰੀਆਂ ਨੇ, ਕਿੰਨਾ ਕੁ ਮਾਲ ਹੈ ਜਿਹੜਾ ਆਪਾਂ ਲਿਆਂਦਾ?
ਮਾਲ ਪੂਰਾ ਵਧੀਆ ਲਿਆਂਦਾ ਹੋਇਆ ਜੀ, ਤਿਆਰੀ ਸਾਡੇ ਕੋਲ ਤਾਂ ਪੂਰੀ ਫੁੱਲ ਹੈ ਜੀ, ਵੀ ਗਾਹਕ ਦਾ ਮੰਦਾ ਗਾ ਜੀ। ਹਾਂ ਜੀ ਹਾਂ, ਐਤਵਾਰ ਕਰਕੇ ਗਾਹਕ ਵਧੀਆ ਨਿਕਲ ਕੇ ਆਊਗਾ ਜੀ ਦੁਕਾਨ 'ਤੇ।
ਕਿਹਦੀ ਕਿਹਦੀ ਮੰਗ ਹੈ, ਕਿਹੜੀ ਕਿਹੜੀ ਡਿਮਾਂਡ ਚੱਲ ਰਹੀ ਹੈ ਅੱਜ ਕੱਲ੍ਹ ਬਾਜ਼ਾਰ ਦੇ ਵਿੱਚ ਪਤੰਗਾਂ ਦੀ?
ਡਿਮਾਂਡ ਤਾਂ ਜੀ ਅੱਜ ਕੱਲ੍ਹ ਰੰਗ ਬਰੰਗੇ ਪਤੰਗਾਂ ਦੀ ਚੱਲ ਰਹੀ ਹੈ, ਸਾਰੇ ਲਿਆਂਦੇ ਹੋਏ ਨੇ ਜੀ। ਵਧੀਆ ਡੋਰ ਲਿਆਂਦੀ ਹੋਈ ਹੈ ਜੀ, ਸਾਰੇ ਤਰ੍ਹਾਂ ਦੀ ਡੋਰ ਲਿਆਂਦੀ ਹੋਈ ਹੈ ਜੀ। China Dor ਬਾਜ਼ਾਰ ਦੇ ਵਿੱਚ ਜਿਵੇਂ ਮਿਲੀ ਜਾਂਦੀ ਹੈ ਜਵਾਕਾਂ ਨੂੰ, ਉਹਦੇ ਕਰਕੇ ਮੰਦਾ ਹੀ ਹੈ ਜੀ। ਧਾਗੇ ਵਾਲੀ ਡੋਰ ਨੂੰ ਕੋਈ ਪਸੰਦ ਨਹੀਂ ਕਰਦਾ ਜੀ ਬੱਚਾ।
ਲੱਗਦਾ ਵੀ China Dor ਵਿਕਣੀ ਚਾਹੀਦੀ ਹੈ ਜਾਂ ਰੋਕਦਾ ਹੋਣ?
ਨਹੀਂ ਵਿਕਣੀ ਚਾਹੀਦੀ ਜੀ, ਜਮਾਂ ਨਹੀਂ ਵਿਕਣੀ ਚਾਹੀਦੀ ਜੀ, ਬਿਲਕੁਲ ਬੰਦ ਹੋਣੀ ਚਾਹੀਦੀ ਹੈ ਜੀ।
ਇਸ ਦੇ ਨਾਲ ਹੀ ਪਤੰਗ ਖਰੀਦਣ ਲਈ ਬਾਜ਼ਾਰ ਵਿੱਚ ਆਏ ਪਰਿਵਾਰਕ ਮੈਂਬਰਾਂ ਦੇ ਚਿਹਰਿਆਂ ਤੇ ਖੁਸ਼ੀ ਦੇਖੀ ਗਈ। ਰੰਗ ਬਿਰੰਗੀਆਂ ਪਤੰਗਾਂ ਦੇ ਤਿਉਹਾਰ ਦੇ ਚਲਦੇ ਵੱਡੀ ਗਿਣਤੀ ਵਿੱਚ ਖਰੀਦਦਾਰੀ ਕਰਦੇ ਨਜ਼ਰ ਆਏ। ਖਰੀਦਦਾਰੀ ਕਰਨ ਆਏ ਲੋਕਾਂ ਵੱਲੋਂ ਚਾਈਨਾ ਸਟ੍ਰਿੰਗ ਨੂੰ ਠੁਕਰਾ ਦਿੱਤਾ ਗਿਆ ਹੈ। ਦੱਸ ਦਈਏ ਕਿ ਸਿਰਫ ਲੜਕੇ ਹੀ ਨਹੀਂ, ਲੜਕੀਆਂ ਵੀ ਇਸ ਨੂੰ ਮਨਾਉਣ ਲਈ ਬਹੁਤ ਖੁਸ਼ੀ ਨਾਲ ਸ਼ਹਿਰ ਆਈਆਂ। Jagbani ਟੀਵੀ ਲਈ ਵਿਨੀਤ ਸ਼ਰਮਾ ਦੀ ਰਿਪੋਰਟ।